ਪ੍ਰਸਾਦੀ ਪਾਰ ਪਾਵੇਗਾ। ਬਚਨ ਕਮਾਵੇ ਗੁਰ ਪ੍ਰਸਾਦੀ ਪਾਰ ਪਾਵੇਗਾ। ਜੇ ਕੋਈ ਬਚਨ ਕਮਾਵੇ ਸਾਧੂ ਸੰਤਾਂ ਦਾ, ਕਮਾਵੇ ਸਾਧੂ ਸੰਤਾਂ ਦਾ, ਗੁਰ ਪ੍ਰਸਾਦੀ ਪਾਰ ਪਾਵੇਗਾ। ਜੇ ਕੋਈ ਬਚਨ ਕਮਾਵੇ ਸਾਧੂ, ਗੁਰ ਪ੍ਰਸਾਦੀ ਪਾਰ ਪਾਵੇਗਾ। baba baba ਗੁਰ ਪ੍ਰਸਾਦੀ ਪਾਰ ਪਾਵੇਗਾ। baba baba ਗੁਰ ਪ੍ਰਸਾਦੀ ਪਾਰ ਪਾਵੇਗਾ, ਪਾਰ ਪਾਵੇਗਾ। ਜੇ ਕੋਈ ਬਚਨ ਕਮਾਵੇ ਸਾਧੂ ਸੰਤਾਂ ਦਾ, ਜੇ ਕੋਈ ਬਚਨ ਕਮਾਵੇ ਸਾਧੂ ਸੰਤਾਂ ਦਾ, ਸੰਤ ਹੋ ਸਾਗਰ ਪਾਰ ਉਤਰੀਐ, ਜੇ ਕੋ ਬਚਨ ਕਮਾਵੇ ਸੰਤਨ ਕਾ, ਸੋ ਗੁਰ ਪ੍ਰਸਾਦੀ ਤਰੀਐ। ਸਾਧ ਸੰਗਤ ਜੀ, ਦਾਸ ਤੋਂ ਪਹਿਲਾਂ ਬਾਬਾ ਜੀ ਬਾਬਾ ਨਿਰਮਲ ਸਿੰਘ ਜੀਆਂ ਨੇ ਕੀਰਤਨ ਕੀਤਾ ਹੈ ਕਿ ਮਹਾਂਪੁਰਖਾਂ ਦੀਆਂ ਅਸੀਸਾਂ ਤਾਰ ਦਿੰਦੀਆਂ ਨੇ। ਅਸੀਸਾਂ ਉਹਨਾਂ ਨੂੰ ਤਾਰਦੀਆਂ ਨੇ ਜਿਹੜੇ ਬਚਨ ਮੰਨਦੇ ਨੇ, ਉਹਨਾਂ ਤੇ ਕਿਰਪਾ ਹੋ ਜਾਂਦੀ ਹੈ। ਮਹਾਨ ਵਿਦਵਾਨ ਸਟੇਜ ਤੇ ਬੈਠੇ ਨੇ ਸਾਡੇ ਸਤਿਕਾਰਯੋਗ ਸ੍ਰੀਮਾਨ ਸੰਤ ਬਾਬਾ ਅਮਰ ਸਿੰਘ ਜੀ, ਪੰਥ ਦੇ ਮਹਾਨ ਵਿਦਵਾਨ Rara Sahib ਵਾਲੇ, ਸੰਤ ਬਾਬਾ ਰਣਜੀਤ ਸਿੰਘ ਜੀ ਸਾਡੇ ਪਰਮ ਪਿਆਰੇ ਮਿੱਤਰ ਬਚਪਨ ਦੇ, ਹੋਰ ਬਹੁਤ ਸਾਰੇ ਸਾਰੇ ਹੀ ਗੁਰਮੁਖ ਪਿਆਰੇ। ਗੁਰੂ ਪਾਤਸ਼ਾਹ ਜੀ ਕਥਨ ਕਰਦੇ ਨੇ, ਏਕ ਪਿਤਾ ਏਕ ਸਕੇ ਹਮ ਬਾਰਕ, ਤੂੰ ਮੇਰਾ ਗੁਰ ਹਾਈ। ਆਪਾਂ ਇੱਕ ਗੁਰੂ ਦੇ ਸਿੱਖ ਹਾਂ। ਗੁਰੂ ਜੀ ਦੀ ਸਿੱਖਿਆ, ਗੁਰੂ ਜੀ ਦਾ ਉਪਦੇਸ਼ ਜੋ ਮਹਾਂਪੁਰਖ ਦ੍ਰਿੜ ਕਰਾਉਂਦੇ ਨੇ ਆਪਣੇ ਬਚਨਾਂ ਦੁਆਰਾ। ਬਚਨ ਸਾਧ ਸੁਖ ਪੰਥਾ ਲਹੰਥਾ ਵੱਡ ਕਰਮ ਨੇ, ਵੱਡੇ ਕਰਮਾਂ ਵਾਲਿਆਂ ਨੂੰ ਬਚਨ ਪ੍ਰਾਪਤ ਹੁੰਦਾ, ਜਿਹੜੇ ਕਮਾਉਂਦੇ ਨੇ। ਸਾਧ ਸੰਗਤ ਜੀ, 5 ਮਿੰਟ ਦੀ ਹਾਜ਼ਰੀ ਸੀ, 3 ਮਿੰਟ ਹੋ ਚੁੱਕੇ ਨੇ, 2 ਮਿੰਟ ਛੱਡ ਕੇ ਕੋਟਾਨ ਕੋਟ ਧੰਨਵਾਦ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ। ਸ੍ਰੀਮਾਨ ਸੰਤ ਬਾਬਾ ਸਤਨਾਮ ਸਿੰਘ ਜੀ ਇਸ ਅਸਥਾਨ ਦੇ ਜੋ ਮੁੱਖ ਸੰਚਾਲਕ ਹਨ, ਸਾਰੇ ਜਥੇ ਦਾ, ਮਹਾਂਪੁਰਖਾਂ ਦਾ, ਸਾਰੀਆਂ ਸੰਗਤਾਂ ਦਾ ਧੰਨਵਾਦ। ਆਪਾਂ ਨੂੰ ਚਾਹੀਦਾ ਸਤਿਗੁਰਾਂ ਦਾ ਬਚਨ, gurbani ਦਾ, ਮਹਾਂਪੁਰਖਾਂ ਦਾ ਬਚਨ ਜੋ gurbani ਦੁਆਰਾ ਉਪਦੇਸ਼ ਦਿੰਦੇ ਨੇ, ਆਪਾਂ ਉਸ ਅਨੁਸਾਰ ਚੱਲੀਏ। ਨਿੰਦਾ, ਚੁਗਲੀ, ਹੰਕਾਰ, ਈਰਖਾ, ਬਖੀਲੀ, ਨਸ਼ਿਆਂ ਦਾ ਕਰੀਏ ਤਿਆਗ, ਮਨ ਵਿੱਚ ਵਸਾਈਏ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ।